ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੁਣ ਤੁਹਾਨੂੰ ਬਾਹਰ ਕਿਤੇ ਹੋਟਲਾਂ 'ਤੇ ਜਾਣ ਦੀ ਕੋਈ ਲੋੜ ਨਹੀਂ, ਕਿਉਂਕਿ ਸਰਦੀ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ। ਆਪਣੀ ਹਰ ਇੱਕ ਪੰਜਾਬੀ ਦੀ ਇਹ ਤਮੰਨਾ ਹੁੰਦੀ ਹੈ ਕਿ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਆਪਾਂ ਹੋਟਲ 'ਤੇ ਖਾ ਕੇ ਆਈਏ। ਹੁਣ ਤੁਹਾਨੂੰ ਮੈਂ ਦੱਸ ਦੇਵਾਂ ਵੀ ਤੁਹਾਨੂੰ ਕਿਤੇ ਬਾਹਰ ਠੰਡ ਦੇ ਵਿੱਚ ਜਾਣ ਦੀ ਲੋੜ ਨਹੀਂ, ਨਾਲੇ ਮੋਟਰਸਾਈਕਲ ਜਾਂ ਗੱਡੀ 'ਤੇ ਆਪਾਂ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਖਾਣ ਲਈ ਤੇਲ ਫੂਕਾਂਗੇ, ਨਾਲੇ ਸਮੇਂ ਦੀ ਬਰਬਾਦੀ ਕਰਾਂਗੇ। ਹੁਣ ਤਪਾ ਦੇ ਵਿੱਚ ਹੀ ਬਣਿਆ ਬਣਾਇਆ ਸਾਗ, ਸਰ੍ਹੋਂ ਦਾ ਪਿਓਰ ਸਾਗ ਅਤੇ ਮੱਕੀ ਦੀ ਰੋਟੀ, ਹੁਣ ਤਪਾ ਦੇ ਵਿੱਚ ਹੀ ਤੁਹਾਨੂੰ ਬਣਿਆ ਬਣਾਇਆ ਸਾਗ ਪੈਕਿੰਗ ਕਰਕੇ ਮਿਲੇਗਾ ਅਤੇ ਮੱਕੀ ਦੀ ਰੋਟੀ ਨਾਲ ਗਰਮ ਗਰਮ ਉਹ ਵੀ ਮਿਲੇਗੀ। ਅੰਦਰਲੇ ਬੱਸ ਅੱਡੇ 'ਤੇ ਨੇੜਲੇ ਪਿੰਡ ਮਹਿਤਾ ਤੋਂ ਛੋਟੇ ਛੋਟੇ ਬੱਚੇ ਅਤੇ ਨਾਲ ਇੱਕ ਭਰਾ, ਉਹ ਆਪਣੀ ਕਾਰ ਦੇ ਵਿੱਚ ਸਰ੍ਹੋਂ ਦਾ ਸਾਗ ਬਣਿਆ ਬਣਾਇਆ, ਘਰ ਦਾ ਬਣਿਆ ਹੋਇਆ ਸਾਗ ਲੈ ਕੇ ਆਏ ਨੇ। ਤੁਹਾਡੀ ਅਸੀਂ ਉਹਨਾਂ ਨਾਲ ਗੱਲ ਵੀ ਕਰਵਾਵਾਂਗੇ ਵੀ ਉਹਨਾਂ ਦਾ ਕੀ ਕਹਿਣਾ ਹੈ, ਇਹ ਸਾਗ ਕੌਣ ਤਿਆਰ ਕਰਦਾ ਹੈ ਅਤੇ ਕੀ ਗੱਲਬਾਤ ਹੈਗੀ ਸਾਰੀ ਅਸੀਂ ਤੁਹਾਡੀ ਉਹਨਾਂ ਨਾਲ ਗੱਲ ਵੀ ਕਰਵਾਵਾਂਗੇ। ਉਹਨਾਂ ਦਾ ਨੰਬਰ ਵੀ ਥੱਲੇ ਮੈਂਸ਼ਨ ਕਰਾਂਗੇ। ਬਾਕੀ ਤੁਸੀਂ ਸਾਗ ਖਾ ਕੇ ਦੇਖਣਾ ਹੈ ਵੀ ਟੇਸਟੀ ਹੈ ਜਾਂ ਕਿਸ ਤਰ੍ਹਾਂ ਹੈ। ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ।
ਹਾਂਜੀ।
ਹਾਂ ਬਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਲਖਵੀਰ ਸਿੰਘ ਮਹਿਤਾ ਜੀ।
ਹਾਂ, ਤੁਸੀਂ ਸਾਗ ਲੈ ਕੇ ਆਏ ਹੋ, ਇਹਦੇ ਬਾਰੇ ਦੱਸਿਓ ਮਾੜਾ ਜਿਹਾ।
ਅਸੀਂ ਘਰੋਂ ਬਣਾ ਕੇ ਲਿਆਏ ਤਾਜ਼ਾ ਜੀ ਘਰ ਦਾ, ਸਾਡੇ ਘਰੇ ਲੇਡੀ ਬਣਾਉਂਦੇ ਨੇਗੇ ਤੇ ਅਸੀਂ ਵੇਚ ਕੇ ਮਤਲਬ ਇੱਥੇ ਸੇਲ ਅਸੀਂ ਕਰਕੇ ਨੇ ਆਪ।
ਅੱਛਾ।
ਹਾਂਜੀ, ਤੇ ਅੱਜ ਸਾਡਾ ਪਹਿਲਾ ਦਿਨ ਸੀਗਾ ਤੇ ਕੱਲ੍ਹ ਤੋਂ ਮਤਲਬ ਅਸੀਂ ਘਰ ਘਰੋਂ ਮੱਕੀ ਰੋਟੀ, ਸਰ੍ਹੋਂ ਦਾ ਸਾਗ, ਜਿੰਨੇ ਵੀ ਆਪਣੇ ਘਾਹ ਹੁੰਦੇ ਸਰ੍ਹੋਂ ਸਾਗ ਆਪਾਂ ਪਦਾਰਥ ਹੁੰਦੇ ਨੇ ਹੈ ਨਾ ਜੀ, ਸਾਰਾ ਨੂਣ ਆਹ ਮਿਰਚ ਵਗੈਰਾ ਸਾਰਾ ਕੁਛ ਲੈ ਕੇ ਨਾਲ ਲੈ ਕੇ ਆਇਆ ਕਰਾਂਗੇ ਜੀ।
ਕਿਹੜੀ ਥਾਂ ਤੇ ਖੜ੍ਹਦੇ ਹੋ ਤੁਸੀਂ?
ਅਸੀਂ ਇੱਥੇ ਅੰਦਰ ਅੱਡੇ ਜੀ, ਤਪਾ ਮੰਡੀ।
ਤਪਾ ਮੰਡੀ। ਆਪਦਾ ਨੰਬਰ ਬੋਲ ਦੇ।
ਹਾਂਜੀ ਸਰ, ਅਠਾਨਵੇਂ ਇੱਕ ਸੌ ਅਠਵੰਜਾ ਸਤਾਰਾਂ ਸੱਤ ਸੌ ਤਰਤਾਲੀ ਜੀ।